ਦੇਖੋ, ਬਹੁਜਨ ਸਮਾਜ ਪਾਰਟੀ ਜਿੱਥੇ ਪੂਰੇ ਦੇਸ਼ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਦੀ ਅਗਵਾਈ ਦੇ ਵਿੱਚ ਚੁਣਾਵ ਲੜ ਰਹੀ ਆ, ਔਰ ਉਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਤੇਰਾਂ ਦੀ ਤੇਰਾਂ ਸੀਟਾਂ ਦੇ ਜ਼ਬਰਦਸਤ ਤਿਆਰੀ ਦੇ ਨਾਲ ਜੋ ਕਿ ਚੁਣਾਵ ਲੜ ਰਹੀ ਹੈ। ਜਦੋਂ ਮਾਇਆਵਤੀ ਜੀ ਪੰਜਾਬ ਦੇ ਵਿੱਚ ਰੈਲੀ ਕਰਨ ਆਏ ਨਵਾਂ ਸ਼ਹਿਰ, ਉਸ ਦਿਨ ਦਾ ਜੋ ਇਤਿਹਾਸਕ ਇਕੱਠ ਹੈ, ਇਹ ਗੱਲ ਦਾ ਪ੍ਰਤੀਕ ਹੈ ਕਿ ਇਸ ਵਾਰ ਬਹੁਜਨ ਸਮਾਜ ਪਾਰਟੀ ਪੰਜਾਬ ਤੋਂ ਵੀ ਮੈਂਬਰ ਪਾਰਲੀਮੈਂਟ ਜਿਤਾ ਕੇ ਦਿੱਲੀ ਭੇਜੇਗੀ।
ਅਹ ਜਿਹੜੇ ਨੌ ਹਲਕਿਆਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਚੁੱਕ ਅਹ ਕਰ ਚੁੱਕੇ ਹੋ ਹਜੇ ਤੱਕ ਔਰ ਕਿਸ ਤਰ੍ਹਾਂ ਦਾ ਰੁਝਾਨ ਆ ਵੋਟਰਾਂ ਦਾ ਜੀ?
ਦੇਖੋ, ਮੈਂ ਲਗਾਤਾਰ ਵਿਧਾਨ ਲੋਕ ਸਭਾ ਪਟਿਆਲੇ ਦੇ ਹਲਕਿਆਂ 'ਚੋਂ ਘੁੰਮ ਰਿਹਾ। ਨੌ ਦੇ ਨੌ ਵਿਧਾਨ ਸਭਾ 'ਚੋਂ ਸਾਡੇ ਤਿੰਨ ਤਿੰਨ ਚਾਰ ਚਾਰ ਰੌਂਡ ਲੱਗ ਚੁੱਕੇ ਆ। ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ, ਇੰਨਾ ਪਿਆਰ ਮਿਲ ਰਿਹਾ, ਲੋਕ ਦੂਜੀ ਪਾਰਟੀਆਂ ਨੂੰ ਸੁਣ ਕੇ ਦੂਜੀ ਪਾਰਟੀਆਂ ਨੂੰ ਪਿੰਡਾਂ 'ਚੋਂ ਨਹੀਂ ਵੜਨ ਦਿੰਦੇ, ਪਰ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਹੁਜਨ ਸਮਾਜ ਪਾਰਟੀ ਨੂੰ ਲੋਕ ਸੁਨੇਹੇ ਦੇ ਦੇ ਕੇ ਬੁਲਾ ਰਹੇ ਆ ਕਿ ਸਾਡੇ ਪਿੰਡ ਆ ਕੇ ਬੀਐਸਪੀ ਦੀ ਮੀਟਿੰਗ ਕਰਾਓ, ਅਸੀਂ ਬੀਐਸਪੀ ਨੂੰ ਵੋਟਾਂ ਪਾਉਣੀਆਂ। ਇਸ ਵਾਰ ਅਸੀਂ ਬੀਜੇਪੀ, ਕਾਂਗਰਸ, ਅਕਾਲੀ, ਝਾੜੂ ਵਾਲਿਆਂ ਨੂੰ ਵੋਟਾਂ ਨਹੀਂ ਪਾਉਣੀਆਂ।
ਅਹ ਸਰ, ਕੀ ਲੱਗਦਾ ਆਪਾਂ ਪਿਛਲੀ ਵਾਰ ਅਕਾਲੀ ਦਲ ਨਾਲ ਗਠਬੰਧਨ ਕੀਤਾ ਸੀ, ਉਸ ਚੀਜ਼ ਦਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਸਰ?
ਇਸ ਸਮੇਂ ਸਾਨੂੰ ਬਹੁਜਨ ਸਮਾਜ ਪਾਰਟੀ ਨੂੰ ਇਲੈਕਸ਼ਨ 'ਚੋਂ ਚੁਣਾਵੀ ਗਠਬੰਧਨ ਨਾ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਫਾਇਦਾ ਹੋਇਆ। ਕਿਉਂ?
ਅਹ ਜੇ ਆਪਾਂ ਗੱਲ ਕਰੀਏ ਰਿਜ਼ਲਟ ਦੀ, ਨਤੀਜਿਆਂ ਤੋਂ ਬਾਅਦ ਅ, ਜੇਕਰ ਆਪਾਂ ਨੂੰ ਕਿਸੇ ਨਾਲ ਜਿਹੜਾ ਸਮਝੌਤਾ ਕਰਨਾ ਪਿਆ ਕਿਸੇ ਪਾਰਟੀ ਨਾਲ, ਤੇ ਤੁਹਾਨੂੰ ਲੱਗਦਾ ਕਿ ਇਹ ਪੋਸੀਬਲ ਹੈਗਾ?
ਦੇਖੋ, ਜਿਹੜੀ ਪੰਜ ਨੈਸ਼ਨਲ ਸਮਝੌਤਾ ਆ ਜਾਂ ਸਰਕਾਰ ਬਣਾਉਣ ਦਾ, ਉਹ ਸਾਡੀ ਨੈਸ਼ਨਲ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਆ, ਉਹ ਫੈਸਲਾ ਨਿਰਣਾ ਉਹਨਾਂ ਨੇ ਲੈਣਾ, ਉਹ ਕੀ ਕਰਨਾ ਚਾਹੁੰਦੇ, ਕੀ ਕਰਨਗੇ, ਕੀ ਨਹੀਂ ਕਰਨਗੇ। ਸਾਡਾ ਫਰਜ਼ ਇੱਥੇ ਬਹੁਜਨ ਸਮਾਜ ਪਾਰਟੀ ਨੂੰ ਤਿਆਰ ਕਰਕੇ ਔਰ ਇੱਥੋਂ ਜਿੱਤ ਕੇ ਭੈਣ ਜੀ ਦੇ ਝੋਲੀ 'ਚ ਜਾ ਕੇ ਪੈਣਾ ਆ, ਔਰ ਬਹੁਜਨ ਸਮਾਜ ਭੈਣ ਜੀ ਜੋ ਵੀ ਅਗਲਾ ਫੈਸਲਾ ਲਏਗੀ, ਉਹ ਮਾਇਆਵਤੀ ਦੇ ਹੱਕ 'ਚ ਫੈਸਲਾ ਆ।
ਤੇਰਾਂ ਜਿਹੜੇ ਉਮੀਦਵਾਰ ਨੇ ਆਪਣੇ ਬਹੁਜਨ ਸਮਾਜ ਪਾਰਟੀ ਦੇ, ਉਹਨਾਂ ਵੱਲੋਂ ਆਪਣੇ ਵੋਟਰਾਂ ਨੂੰ ਕੀ ਵਾਅਦੇ ਕੀਤੇ ਜਾ ਰਹੇ ਨੇ ਕਿ ਜਿੱਤਣ ਤੋਂ ਬਾਅਦ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਹਾਲਾਤ ਬਦਲਣਗੇ?
ਦੇਖੋ, ਬਹੁਜਨ ਸਮਾਜ ਪਾਰਟੀ ਪਹਿਲੀ ਗੱਲ ਤਾਂ ਕੋਈ ਚੋਣ ਮੈਨੀਫੈਸਟ ਜਾਰੀ ਨਹੀਂ ਕਰਦੀ। ਬਹੁਜਨ ਸਮਾਜ ਪਾਰਟੀ ਕੋਈ ਝੂਠਾ ਵਾਅਦਾ ਨਹੀਂ ਕਰਦੀ, ਜਿੱਦਾਂ ਇਹ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ ਕਰਦੇ ਆਏ ਆ। ਹਰ ਵਾਰੀ ਕਹਿੰਦੇ ਆ, ਲੋਕ ਇੰਨੇ ਕੁ ਇਹਨਾਂ ਨੇ ਸਤਾਤੇ ਆ ਕਿ ਅੱਜ ਵਾਅਦਿਆਂ ਦੇ ਮੁਤਾਬਕ ਕੋਈ ਵੋਟ ਨਹੀਂ ਪਾ ਰਿਹਾ। ਬਹੁਜਨ ਸਮਾਜ ਪਾਰਟੀ ਦਾ ਲੋਕਾਂ ਨੂੰ ਇੱਕ ਅਪੀਲ ਕਰ ਰਹੀ ਹੈ ਕਿ ਬਹੁਜਨ ਸਮਾਜ ਪਾਰਟੀ ਦਾ ਚੋਣ ਮੈਨੀਫੈਸਟੋ ਕੋਈ ਨਹੀਂ। ਇਹਨਾਂ ਨੇ ਚੋਣ ਮੈਨੀਫੈਸਟੋ ਜਾਰੀ ਕਰਿਆ, ਪਰ ਪਚੱਤਰ ਸਾਲ 'ਚ ਕੋਈ ਵੀ ਇਹਨਾਂ ਨੇ ਵਾਅਦਾ ਨਹੀਂ ਪੂਰਾ ਕਰਿਆ। ਪਰ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਬਣੇ ਜਦੋਂ, ਅਸੀਂ ਵਾਅਦੇ ਨਹੀਂ ਕੀਤੇ, ਅਸੀਂ ਜਿੱਤ ਕੇ ਮਾਇਆਵਤੀ ਮੁੱਖ ਮੰਤਰੀ ਬਣਨ ਤੋਂ ਬਾਅਦ ਲੋਕਾਂ ਦੇ ਕੰਮ ਕੀਤੇ ਆ, ਲੋਕਾਂ ਨੂੰ ਰੁਜ਼ਗਾਰ ਦਿੱਤਾ, ਲੋਕਾਂ ਨੂੰ ਐਜੂਕੇਸ਼ਨ ਲਈ ਪ੍ਰਬੰਧ ਕੀਤੇ ਆ, ਸਿਹਤ ਸਹੂਲਤਾਂ ਲਈ ਪ੍ਰਬੰਧ ਕੀਤੇ ਆ, ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਦਿੱਤੀਆਂ, ਬੇਘਰੇ ਲੋਕਾਂ ਨੂੰ ਘਰ ਬਣਾ ਕੇ ਦਿੱਤਾ, ਕਿਸਾਨ, ਮਜ਼ਦੂਰ, ਹਰ ਵਰਗ ਨੂੰ ਹਰ ਧਰਮ ਦਾ ਮਾਣ ਸਨਮਾਨ ਹੋਇਆ। ਸਭ ਤੋਂ ਵੱਡਾ ਗੁੰਡਾ ਰਾਜ ਖਤਮ ਹੋਇਆ। ਅੱਜ ਪੰਜਾਬ ਦੇ ਅੰਦਰ ਵੀ ਗੁੰਡਾ ਰਾਜ ਚੱਲ ਰਿਹਾ, ਦਿਨ ਦਿਹਾੜੇ ਲੋਕਾਂ ਨੂੰ ਕਤਲ ਕਰਕੇ ਮਾਰ ਦਿੱਤਾ ਜਾਂਦਾ ਲੋਕਾਂ ਨੂੰ। ਚੁਣ ਅੱਜ ਦਾ ਮਾਹੌਲ ਹੈ ਕਿ ਅੱਜ ਪੰਜਾਬ ਵੀ ਪੰਜਾਬੀਅਤ ਦੇ ਲੋਕ ਸੇਫ ਨਹੀਂ। ਅਸੀਂ ਪੰਜਾਬ ਨੂੰ ਭੈ ਮੁਕਤ, ਮਾਨਵਤਾਵਾਦੀ ਔਰ ਸਮਾਜ ਦੇ ਵਿੱਚ ਔਰ ਪੰਜਾਬ ਪੰਜਾਬੀਅਤ ਦੀ ਗੱਲ ਕਰਕੇ ਪੰਜਾਬ 'ਚੋਂ ਇੱਦਾਂ ਦਾ ਰਾਜ ਸਥਾਪਿਤ ਕਰਾਂਗੇ।
ਜੇ ਆਪਾਂ ਗੱਲ ਕਰੀਏ, ਤੁਸੀਂ ਅਕਸਰ ਸਟੇਜਾਂ 'ਤੇ ਕਹਿੰਦੇ ਹੋ ਕਿ ਜਿਹੜਾ ਇੱਕ ਆਰਥਿਕ ਪੱਖ ਮਜ਼ਬੂਤ ਹੋਣਾ ਜ਼ਰੂਰੀ ਹੈ ਆਰਥਿਕ ਪੱਖੋਂ, ਤੇ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ ਆਰਥਿਕ ਤੌਰ ਤੇ ਤੁਹਾਡੀ ਵੋਟਰਾਂ ਵੱਲੋਂ?
ਵੋਟਰਾਂ ਵੱਲੋਂ ਦੇਖੋ, ਸਾਡਾ ਹੀ ਜੋ ਵੋ- ਮੈਂ ਚੁਣਾਵ ਲੜ ਰਿਹਾ, ਮੇਰੀ ਜਿੱਥੇ ਸਾਨੂੰ ਸਮਾਜ ਵੋਟ ਪਾ ਰਿਹਾ, ਉੱਥੇ ਸਾਡੀ ਫਾਈਨੈਂਸ਼ਲੀ ਵੀ ਸਪੋਰਟ ਕਰ ਰਿਹਾ, ਕਿਉਂਕਿ ਉਹਨਾਂ ਦੇ ਕੋਲ ਤਾਂ ਲੋਕ ਦਿਹਾੜੀਆਂ ਲੈ ਕੇ ਵੀ ਨਹੀਂ ਉਹਨਾਂ ਦੀ ਰੈਲੀਆਂ 'ਚ ਆਉਂਦੇ। ਉਹ ਕਹਿੰਦੇ ਆ ਵੀ ਅਸੀਂ ਹਜ਼ਾਰ ਰੁਪਇਆ ਤੁਹਾਨੂੰ ਦਿੰਦੇ, ਸਾਡੀ ਦਿਹਾੜੀ 'ਚ ਚਲੋ। ਕਾਂਗਰਸ, ਬੀਜੇਪੀ, ਅਕਾਲੀ ਵਾਲੇ ਪੈਸੇ ਦੇ ਕੇ ਵੀ ਵਰਕਰ ਨਹੀਂ ਆਉਂਦੇ, ਪਰ ਸਾਡੇ ਕੋਲ ਲੋਕ ਸਾਨੂੰ ਪੱਲੋਂ ਵੀ ਪੈਸੇ ਦਿੰਦੇ ਆ, ਨਾਲੇ ਮੀਟਿੰਗਾਂ ਵੀ ਕਰਾਉਂਦੇ ਆ, ਨਾਲੇ ਪ੍ਰੋਗਰਾਮ ਵੀ ਕਰ ਰਹੇ। ਆਪ ਆਪਣੀ ਗੱਡੀਆਂ 'ਚੋਂ ਆਪ ਤੇਲ ਪਵਾ ਕੇ ਆਪਣੇ ਸਾਧਨਾਂ 'ਤੇ ਲੋਕ ਭੁੱਖਣ ਭਾਣੇ ਰਹਿ ਕੇ ਪਾਰਟੀ ਲਈ ਪ੍ਰਚਾਰ ਕਰ ਰਹੇ ਆ।
ਆਪਣੇ ਲਈ ਅ, ਭੈਣ ਕੁਮਾਰੀ ਮਾਇਆਵਤੀ ਤੋਂ ਇਲਾਵਾ ਹੋਰ ਸਟਾਰ ਪ੍ਰਚਾਰਕ ਕਿਹੜੇ ਨੇ ਜੀ ਇਸ ਟਾਈਮ?
ਦੇਖੋ, ਗੱਲ ਇਹ ਆ ਵੀ ਬਹੁਜਨ ਸਮਾਜ ਪਾਰਟੀ ਤੋਂ ਇਲਾਵਾ ਪੰਜਾਬ ਦੇ ਅੰਦਰ ਸ੍ਰੀ ਵਿਪਲਵ ਕੁਮਾਰ ਜੀ ਇੰਚਾਰਜ ਸਾਹਿਬ ਹੈ, ਬੈਣੀਪਾਲ ਸਾਹਿਬ, ਹੋਰ ਵੀ ਵੱਖ-ਵੱਖ ਹਲਕਿਆਂ 'ਚੋਂ ਲੋਕ ਸਭਾ 'ਚੋਂ ਡਿਊਟੀਆਂ ਲਾਈਆਂ ਪਾਰਟੀ ਦੀ, ਉਹ ਜਿਹੜੀ ਆ ਸਟਾਰ ਪ੍ਰਚਾਰਕ ਉਹ ਵੱਡੀ ਪੈਮਾਨੇ 'ਤੇ ਕੰਪੇਨਿੰਗ ਕਰ ਰਹੇ ਆ ਪੰਜਾਬ ਦੇ ਅੰਦਰ।
ਅ, ਕੀ ਉਮੀਦ ਕਰਦੇ ਹੋ ਨਤੀਜਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਨਤੀਜੇ ਰਹਿਣ ਵਾਲੇ ਨੇ ਜੀ?
ਨਤੀਜੇ ਬੜੇ ਵਧੀਆ ਆਣਗੇ। ਲੋਕ ਸਤਾਏ ਹੋਏ ਨਾ ਪਾਰਟੀਆਂ ਤੋਂ, ਲੋਕਾਂ ਦਾ ਅੱਜ ਮਨ ਹੈ ਜੇ ਔਰ ਜੇ ਵਿਸ਼ਵਾਸ ਕਰ ਰਹੇ ਆ ਲੋਕ ਕਿਸੇ ਪਾਰਟੀ ਦੇ ਪੰਜਾਬ ਦੇ ਵਿੱਚ, ਜੇ ਪੰਜਾਬ ਦੇਸ਼ ਸੁਰੱਖਿਅਤ ਰਹੇਗਾ ਤਾਂ ਬਹੁਜਨ ਸਮਾਜ ਪਾਰਟੀ ਦੇ ਰਾਜ 'ਚ ਰਹੇਗਾ। ਤਾਂ ਇਸ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਹੀ ਲੋਕ ਵੋਟ ਸਪੋਰਟ ਕਰ ਰਹੇ ਆ।
ਜੇ ਗੱਲ ਜੇ ਗੱਲ ਕਰੀਏ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਜਗਜੀਤ ਸਿੰਘ ਛੜਬੜ ਦਾ ਕਿਹਦੇ ਨਾਲ ਮੁਕਾਬਲਾ ਹੈ?
ਦੇਖੋ, ਮੈਂ ਕਹਿੰਦਾ ਜਦੋਂ ਲੋਕ ਖੜੇ ਹੋ ਜਾਣ ਫਿਰ ਤਾਂ ਮੁਕਾਬਲਾ ਕਿਸੇ ਨਾਲ ਰਹਿੰਦਾ ਹੀ ਨਹੀਂ। ਇਹਨਾਂ ਦਾ ਤਾਂ ਮੁਕਾਬਲਾ ਹੀ ਨਹੀਂ। ਇਹਨਾਂ ਨੂੰ ਲੋਕ ਤਾਂ ਪਿੰਡਾਂ 'ਚੋਂ ਵੜਨ ਨਹੀਂ ਦੇ ਰਹੇ। ਇਹਨਾਂ ਦਾ ਤਾਂ ਵਿਰੋਧ ਹੋ ਰਿਹਾ ਵੋਟਾਂ ਦੇ। ਇਹਨਾਂ ਨੂੰ ਜਦੋਂ ਵੋਟਾਂ ਹੀ ਨਹੀਂ ਪੈਣੀ, ਲੋਕ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਤਾਂ ਮੈਂ।